ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹਿੰਦੁਸਤਾਨ ਦਾ ਕਾਨੂੰਨ ਸਾਡੇ ਵਾਸਤੇ ਹੋਰ ਹੈ, ਬਹੁ ਗਿਣਤੀ ਵਾਸਤੇ ਹੋਰ ਕਾਨੂੰਨ ਹੈ। ਸਾਡੇ ਵਾਸਤੇ ਵੱਖਰੀ ਭਾਸ਼ਾ ਦੇ ਵਿੱਚ ਕਾਨੂੰਨ ਹੈ, ਦੂਜਿਆਂ ਵਾਸਤੇ ਵੱਖਰੇ ਹੈ। ਇਸ ਕਰਕੇ ਸਾਨੂੰ ਇਸ ਦੇਸ਼ ਦੇ ਵਿੱਚ ਨਿਆਂ ਨਹੀਂ ਮਿਲ ਰਿਹਾ, ਨਾ ਸਰਕਾਰਾਂ ਵੱਲੋਂ ਮਿਲ ਰਿਹਾ ਅਤੇ ਨਾ ਹੀ ਕੋਰਟਾਂ ਵੱਲੋਂ ਮਿਲ ਰਿਹਾ। ਗੁਰੂ ਪਿਆਰੇ ਖਾਲਸਾ, ਕਹਿਣ ਦਾ ਭਾਵ ਹੈ ਕਿ ਮੈਂ ਸਭ ਨੂੰ ਬੇਨਤੀ ਕਰਦਾ ਹਾਂ ਕਿ 26 ਜਨਵਰੀ ਵਾਲੇ ਦਿਨ ਇਹ ਸਾਰੇ ਜਿੰਨੇ ਵੀ ਮੇਰੇ ਵੀਰ ਭਰਾ ਨੇ, ਸਾਰੇ ਰੋਸ ਵਜੋਂ ਆਪਣੇ ਘਰਾਂ ਦੇ ਉੱਤੇ ਕਾਲੇ ਝੰਡੇ ਲਹਿਰਾਉਣੇ ਹੈ, ਤਾਂ ਕਿ ਸਰਕਾਰ ਨੂੰ ਪਤਾ ਲੱਗ ਜਾਵੇ ਕਿ ਸਾਡੇ ਨਾਲ, ਸਿੱਖਾਂ ਨੂੰ ਪਤਾ ਕਿ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ। ਇਹ ਬੇਇਨਸਾਫੀ ਦੂਰ ਕਰਨ ਦੇ ਵਾਸਤੇ ਰੋਸ ਵਿਖਾਉਣਾ ਸਭ ਨੇ। ਹੋਰ ਨਾ ਕੋਈ ਬਹੁਤਾ ਵੱਡਾ ਮੈਂ ਪ੍ਰੋਗਰਾਮ ਦਿੰਦਾ ਤੁਹਾਨੂੰ ਕਿ ਤੁਸੀਂ ਬੰਦ ਕਰੋ ਜਾਂ ਉਹ ਕਰੋ, ਵਾਹ ਕਰੋ। ਇੱਕ ਹੈ ਕਿ ਹਰ ਇੱਕ ਨੇ ਇਹ ਰੋਸ ਦਿਖਾਉਣਾ ਹੈ ਕਿ ਆਪਣੇ ਘਰ ਦੇ ਉੱਤੇ ਉਸ ਦਿਨ 26 ਜਨਵਰੀ ਵਾਲੇ ਦਿਨ ਕਾਲਾ ਝੰਡਾ ਜ਼ਰੂਰ ਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।